ਦੀ ਵੀ ਲੋਕ ਪਿਆਰ ਕਰਦੇ ਆ। ਤੇ ਕਿਹੜਾ ਬਾਈ ਫਿਰ ਗ- ਗਾਣਾ ਤੁਸੀਂ ਅੱਜ ਸਾਨੂੰ ਸੁਣਾਓਗੇ? ਸਾਡੇ ਦਰਸ਼ਕ ਵੀ ਨਾ ਉਹ ਕੰਨ ਉਹਨਾਂ ਦੇ ਮਿੱਠੇ ਕਰਨੇ ਆਪਾਂ ਤੁਹਾਡੀ ਮਿੱਠੀ ਬੋਲੀ ਦੇ ਨਾਲ।
ਜੋ ਮਰਜ਼ੀ ਸੁਣਾ ਜੀ।
ਹਾਂ ਹਾਂ ਜੀ, ਜਿਹੜਾ ਤੁਹਾਨੂੰ ਜਿਵੇਂ ਤੁਸੀਂ ਮੈਨੂੰ ਸੁਣਾਇਆ ਸੀ ਨਾ, ਬੜਾ ਮੈਨੂੰ ਪਿਆਰਾ ਗੀਤ ਲੱਗਿਆ ਬਾਈ ਉਹ ਮੇਜਰ ਬਾਈ ਦਾ, ਤੇ ਉਹ ਮੇਰਾ ਖਿਆਲ ਆ ਵੀ ਸਾਡੇ ਦਰਸ਼ਕ ਵੀ ਇਸੇ ਝਾਕ ਦੇ ਵਿੱਚ ਬੈਠੇ ਨੇ ਵੀ ਕਦੋਂ ਬਾਈ ਗਾਣਾ ਸੁਣਾਊਗਾ। ਤੇ ਉਹਨਾਂ ਹਾਂਜੀ ਵੀਰੇ, ਜ਼ਰੂਰ ਹੋ ਜਾਏ ਉਹ ਗਾਣਾ ਜੀ, ਖੁੱਲ ਕੇ ਜ਼ਰੂਰ ਤੁਸੀਂ ਸੁਣਾਓ ਜੀ ਉਹ ਗਾਣਾ ਪੂਰਾ।
ਉਹਨੂੰ ਯਾਦ ਤਾਂ ਜ਼ਰੂਰ ਮੇਰੀ ਆਉਂਦੀ ਹੋਵੇ। ਉਹਦੇ ਗਲ ਨੂੰ ਮੈਂ ਗਾਨੀ ਜਿਹੜੀ ਦਿੱਤੀ ਸੀ ਨਿਸ਼ਾਨੀ, ਉਹਦੇ ਗਲ ਨੂੰ ਮੈਂ ਗਾਨੀ ਜਿਹੜੀ ਦਿੱਤੀ ਸੀ ਨਿਸ਼ਾਨੀ, ਉਹਦੀ ਹਿੱਕ ਨਾਲ ਜਦੋਂ ਟਕਰਾਉਂਦੀ ਹੋਵੇਗੀ, ਉਹਨੂੰ ਯਾਦ ਤਾਂ ਜ਼ਰੂਰ, ਉਹਨੂੰ ਯਾਦ ਤਾਂ ਜ਼ਰੂਰ ਮੇਰੀ ਆਉਂਦੀ ਹੋਵੇਗੀ, ਉਹਨੂੰ ਯਾਦ ਤਾਂ ਜ਼ਰੂਰ। ਮੈਨੂੰ ਬਾਰ-ਬਾਰ ਚੇਤੇ ਆਵੇ ਮੱਸਿਆ ਦੀ ਰਾਤ, ਜਦ ਹੋਈ ਸੀ ਦੋਹਾਂ ਦੀ ਸਾਡੀ ਪਹਿਲੀ ਮੁਲਾਕਾਤ। ਮੈਨੂੰ ਲੱਗਦਾ ਉਹ ਕਦੇ ਨਾ ਭੁਲਾਉਂਦੀ ਹੋਵੇਗੀ, ਉਹਨੂੰ ਯਾਦ ਤਾਂ ਜ਼ਰੂਰ, ਉਹਨੂੰ ਯਾਦ ਤਾਂ ਜ਼ਰੂਰ ਮੇਰੀ ਆਉਂਦੀ ਹੋਵੇਗੀ, ਉਹਨੂੰ ਯਾਦ ਤਾਂ ਜ਼ਰੂਰ, ਉਹਨੂੰ ਯਾਦ ਤਾਂ ਜ਼ਰੂਰ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਗਾਇਆ ਬਾਈ ਇਹ 'ਚ ਤੇ ਦਿਲ ਜਿੱਤ ਲਿਆ। ਮੇਰਾ ਖਿਆਲ ਆ ਵੀ ਸਾਡੇ ਦਰਸ਼ਕ ਵੀ ਬਹੁਤ ਕਾਫੀ ਖੁਸ਼ ਹੋਏ ਹੋਣਗੇ ਇਹ ਚੀਜ਼ ਨੂੰ ਸੁਣ ਕੇ।
ਧੰਨਵਾਦ।
ਤੇ ਮੈਂ ਸਾਡੇ ਦਰਸ਼ਕਾਂ ਲਈ ਵੀ ਇਹ ਗੱਲ ਕਹਿਣਾ ਨਾ, ਮੰਨ ਲਓ ਜਦੋਂ ਤੁਸੀਂ ਇੰਨਾ ਪਿਆਰ ਤੁਸੀਂ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਵੀਰ ਦੇ ਹੌਸਲਾ ਅਫਜ਼ਾਈ ਦੇ ਲਈ, ਹਨਾ, ਕਿਉਂਕਿ ਹਰ ਇੱਕ ਜਿਹੜਾ ਵੀ ਹੁੰਦਾ ਕਲਾਕਾਰ ਉਹ ਪਿਆਰ ਦਾ ਭੁੱਖਾ ਹੁੰਦਾ ਤੇ ਤੁਹਾਡੀਆਂ ਤਾੜੀਆਂ ਦਾ ਭੁੱਖਾ ਹੁੰਦਾ, ਤੁਹਾਡੇ ਹੌਸਲੇ ਅਫਜ਼ਾਈ ਦਾ ਭੁੱਖਾ ਹੁੰਦਾ। ਕਮੈਂਟ ਕਰਕੇ ਦੱਸਿਆ ਕਰੋ ਵੀ ਵੀਰ ਨੇ ਕਿਸ ਤਰ੍ਹਾਂ ਗਾਇਆ, ਕਿਉਂਕਿ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਇਸ ਤਰ੍ਹਾਂ ਦੇ ਸਾਡੇ ਕਲਾਕਾਰ ਕਲਾਕਾਰ ਫਨਕਾਰ ਸਾਡੇ ਨਾਲ ਜੁੜਦੇ ਨੇ ਸਾਡੇ, ਹਨਾ।
ਹਾਂਜੀ।
ਤੇ ਬਾਈ ਉਸ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਸਫ਼ਰ ਹੈ ਕਿਸ ਤਰ੍ਹਾਂ ਦਾ ਰਿਹਾ ਇਹ ਗਾਇਕੀ ਦਾ?
ਠੀਕ ਹੈ ਜੀ, ਬਸ ਵੀ ਵਿੱਚ ਦੀ ਮੈਂ ਹਟ ਗਿਆ ਸੀਗਾ।
ਅੱਛਾ ਜੀ।
ਤੇ ਦੋ ਹਜ਼ਾਰ ਚੌਦਾਂ ਤੋਂ ਫਿਰ ਸ਼ੁਰੂ ਕੀਤਾ ਜੀ ਦੁਬਾਰਾ।
ਠੀਕ ਹੈ ਜੀ।
ਤੇ ਉਸ ਤੋਂ ਉਦੋਂ ਮੈਂ ਅ, ਗੀਤ ਕਰਾਇਆ ਸੀ, ਅਸੀਂ ਘਰ ਦੇ ਗਰੀਬ ਹਾਂ ਜ਼ਰੂਰ ਮਿੱਠੀਏ, ਅਸੀਂ ਦਿਲ ਦੇ ਨਹੀਂ, ਦਿਲ ਦੇ ਤਾਂ ਨਹੀਂ। ਇਹ ਗੋਰਾ ਚਹਾਨ ਕੇ ਗੀਤਕਾਰ ਹੈ ਸਾਡਾ।
ਠੀਕ ਹੈ ਜੀ। ਇਹ ਕਿੱਥੋਂ ਦੇ ਨੇ ਵੀਰ ਇਹ ਜੀ?
ਇਹ ਪਿੰਡ ਚਹਾਨ ਕੇ।
ਪਿੰਡ ਝਾਨਕਿਆਂ ਤੋਂ।
ਖੁਰਦ ਹੈ ਜੀ, ਹਾਂਜੀ, ਹਾਂਜੀ।
ਗੋ- ਗੋਰਾ ਮਤਲਬ ਵੀਰ ਦਾ ਨਾਮ ਜੀ। ਤੇ ਉਹ ਵੀ ਦੋ ਬੋਲ ਹੋ ਜਾਣ ਬਈ, ਬੇਸ਼ੱਕ ਕੱਲੀ ਸਥਾਈ ਸੁਣਾ ਦਿਓ ਸਾਨੂੰ, ਪਰ ਸਾਨੂੰ ਸੁਣਾਓ ਜ਼ਰੂਰ ਜੀ। ਜਿਹੜੀ ਤੁਹਾਡੀ ਆਪਣੀ ਟੇਪ ਦਾ ਸੀ ਨਾ ਬਈ, ਮੇਨ ਹੁੱਕ ਹੁੱਕ ਸੀਗਾ ਜਿਹੜਾ ਗਾਣਾ, ਜਿਹੜਾ ਹੁੱਕ ਲਾਈਨ ਵਾਲਾ ਕਹਿੰਦੇ ਆਪਾਂ।
ਹਾਂਜੀ, ਹਾਂਜੀ।
ਠੀਕ ਹੈ ਜੀ।
ਕੰਨ ਕਰ ਸੁਣ ਲੈ ਸੁਣਾਵਾਂ ਤੈਨੂੰ ਸੱਚ ਨੀ, ਘਰ ਦੇ ਗਰੀਬ ਹਾਂ ਦਿੰਨੇ ਆ ਸੱਚ ਦੱਸ ਨੀ। ਕੰਨ ਕਰ ਸੁਣ ਲੈ ਸੁਣਾਵਾਂ ਤੈਨੂੰ ਸੱਚ ਨੀ, ਘਰ ਦੇ ਗਰੀਬ ਹਾਂ ਦਿੰਨੇ ਆ ਸੱਚ ਦੱਸ ਨੀ। ਆਉਂਦੀ ਨਹੀਂ ਮਹਿਕ ਕਦੇ ਉਹਨਾਂ ਫੁੱਲਾਂ ਵਿੱਚੋਂ, ਆਉਂਦੀ ਨਹੀਂ ਮਹਿਕ ਕਦੇ ਉਹਨਾਂ ਫੁੱਲਾਂ ਵਿੱਚੋਂ, ਜਿਹੜੇ ਸੂਰਜ ਦੀ ਰੋਸ਼ਨੀ ਨਾ ਖਿਲਦੇ ਨਹੀਂ। ਘਰ ਦੇ ਗਰੀਬ ਹਾਂ ਜ਼ਰੂਰ ਮਿੱਠੀਏ ਨੀ, ਪਰ ਦਿਲ ਦੇ ਤਾਂ ਨਹੀਂ।
ਘਰ ਦੇ ਗਰੀਬ ਹਾਂ ਜ਼ਰੂਰ ਮਿੱਠੀਏ ਨੀ, ਪਰ ਦਿਲ ਦੇ ਤਾਂ ਨਹੀਂ।
ਕਿਆ ਬਾਤ ਬਈ, ਮੈਨੂੰ ਨਾ ਖੁਦ ਨੂੰ ਐ ਭੁਲੇਖਾ ਲੱਗਦਾ ਜਦੋਂ ਅਸੀਂ ਨਾ ਮੰਨ ਲਓ ਆਪਣਾ ਫੇਸ ਕਈ ਵਾਰ ਇੱਧਰ ਸਾਈਡ ਤੇ ਕਰ ਲੈਂਦੇ ਆ, ਪਰਾਂ ਨੂੰ ਕਰ ਲੈਂਦੇ ਆ, ਸਾਨੂੰ ਐ ਲੱਗਦਾ ਵੀ ਜਿਵੇਂ ਮੇਜਰ ਬਾਈ ਸਾਡੇ ਕੋਲ ਬੈਠਾ, ਮੰਨ ਲਓ ਭੁਲੇਖਾ ਪਾਉਂਦੀ ਹੈ ਮੱਲੋ ਮੱਲੀ ਤੁਹਾਡੀ ਆਵਾਜ਼।
ਪਰਮਾਤਮਾ।
ਤੇ ਹਾਂ ਬਾਈ ਹਾਂ, ਤੇ ਕਈ ਵਾਰ ਬਾਈ ਦੋਸਤ ਵੀ ਫਿਰ ਐ ਟਿੱਚਰਾਂ ਕਰਦੇ ਹੋਣਗੇ।
ਹਾਂਜੀ, ਕਹਿ ਦਿੰਦੇ ਸੁਣਾ ਦਿਓ, ਸੁਣਾ ਦਿਓ।
ਹਨਾ? ਕਈ ਵਾਰ ਕਰਦੇ ਹੁੰਦੇ ਇਸ ਤਰ੍ਹਾਂ ਮੋਟਰ ਮੋਟਰ ਤੇ ਗੱਲਾਂ ਬਾਤਾਂ, ਜਿਵੇਂ ਕੋਈ ਰਿਸ਼ਤੇਦਾਰ ਜਾਂਦੇ ਆ, ਫਿਰ ਵਿਆਹ ਹੋਇਆ ਹੋਊ ਬਾਈ, ਫਿਰ ਸਾਲੀਆਂ ਸੁਲੀਆਂ ਵੀ ਮਜ਼ਾਕ ਕਰਦੀਆਂ ਹੋਣਗੀਆਂ ਕਈ ਵਾਰ, ਹੋ ਜਾਂਦਾ ਇਸ ਤਰ੍ਹਾਂ ਕਦੇ ਕਦੇ?
ਹਾਂਜੀ। ਨਹੀਂ ਨਹੀਂ।
ਅੱਛਾ, ਮੰਨ ਲਓ ਉੱਥੇ ਫਿਰ ਗਾਣੇ ਗੁਣੇ ਸੁਣਾਉਂਦੇ ਹੋਣਗੇ ਜਾ ਕੇ।
ਹਾਂਜੀ।
ਅੱਛਾ ਜੀ, ਤੇ ਫਿਰ ਬਾਈ ਹੋਰ ਅਗਲੀ ਟੇਪ ਦੀ ਫਿਰ ਕਿਵੇਂ ਤਿਆਰੀ ਚੱਲ ਰਹੀ ਹੁਣ?
ਅਗਲਾ ਅਸੀਂ ਗੀਤ ਕਰਾਂਗੇ ਇੱਥੇ ਜਲਦੀ ਕਰਾਂਗੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਕੁਛ ਬਾਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਜ਼ਿੰਦਗੀ ਦੇ ਵਿੱਚ ਆਪਣੇ ਕਈ ਵਾਰ ਹੁੰਦੇ ਨੇ ਇਸ ਤਰ੍ਹਾਂ ਦੇ ਹਾਦਸੇ ਵੀ ਕਈ ਵਾਰ ਤਾਂ ਇਹੋ ਜਿਹੇ ਹੁੰਦਾ ਵੀ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਗੱਲ ਤੋਂ, ਅਸੀਂ ਜ਼ਿੰਦਗੀ 'ਚ ਕਦੇ ਉਹ ਨਹੀਂ ਭੁੱਲ ਸਕਦੇ। ਕਈ ਵਾਰ ਸਾਨੂੰ ਇਹ ਵੀ ਮਹਿਸੂਸ ਹੁੰਦਾ ਵੀ ਜਿਹੜੀ ਉਹ ਠੇਸ ਮੈਨੂੰ ਲੱਗੀ ਸ਼ਾਇਦ ਕਿਸੇ ਨੇ ਦਿੱਤੀ ਨਹੀਂ, ਕਦੇ ਇਹ ਵੀ ਹੋ ਜਾਂਦਾ। ਤੁਹਾਡੀ ਜਿਹੜੀ ਲਾਈਫ ਦੇ ਵਿੱਚ ਕੋਈ ਇਦਾਂ ਦਾ ਕੋਈ ਜਿਹੜਾ ਚਾਂਸ ਬੀਤਿਆ ਹੋਵੇ?
ਸਾਨੂੰ ਵੱਡੀ ਠੇਸ ਤਾਂ ਜੀ majorrajasthani ਦੀ ਹੈ। ਜੋ ਕਿ ਵੀ ਦੋ ਹਜ਼ਾਰ ਚੌਦਾਂ, ਮੰਨ ਲਓ, ਮੈਂ ਕਹਿਣ ਦਾ ਭਾਵ ਹੈ ਵੀ ਚੌਦਾਂ ਦਸੰਬਰ ਉੱਨੀ ਸੌ ਨੜਿਨਵੇਂ ਨੂੰ ਉਹਨਾਂ ਦਾ ਵਿਛੋੜਾ ਪਿਆ ਜੀ ਸਾਰਿਆਂ ਨੂੰ, ਪਰਿਵਾਰ, ਸਾਰੇ ਪਰਿਵਾਰ ਨਾਲ ਤੇ ਦੋਸਤਾਂ ਮਿੱਤਰਾਂ ਨਾਲ।
ਠੀਕ ਹੈ ਬਾਈ। ਹਾਂਜੀ, ਹਾਂਜੀ।
ਉਹ ਸਭ ਤੋਂ ਵੱਡਾ ਘਾਟਾ ਜੀ।
ਬਿਲਕੁਲ ਬਿਲਕੁਲ ਜੀ। ਬਿਲਕੁਲ ਹਾਂਜੀ।
ਉਹਦੀ ਠੇਸ ਆ ਸਾਰੀ ਪਰਿਵਾਰ।
ਕਿਉਂਕਿ ਸ਼ਾਗਿਰਦ ਜਿਹੜੇ ਹੁੰਦੇ ਉਹ ਵੀ ਇੱਕ ਪਰਿਵਾਰ ਚੋਂ ਹੋ ਜਾਂਦੇ ਬਾਈ ਉਹ। ਤੇ ਵੀਰ ਜੀ, ਜਿਵੇਂ ਅਸੀਂ ਤੁਹਾਡੇ ਗਾਣੇ ਸੁਣੇ ਨੇ ਨਾ, ਸਾਡੀ ਵੀ ਰੂਹ ਦੇ ਵਿੱਚ ਵਸ ਗਏ ਉਹ ਵੀਰੇ ਦੀ ਆਵਾਜ਼, ਮੈਂ ਸੇਮ ਡਿੱਟੋ ਕਾਪੀ ਤੁਸੀਂ ਉਸ ਤਰ੍ਹਾਂ ਗਾਉਂਦੇ ਹੋ। ਤੇ ਮੇਰੇ ਇੱਕ ਮਨ ਦੀ ਖੁਸ਼ੀ ਹੋਰ ਆ ਵੀ ਇੱਕ ਜਿਵੇਂ ਨਾ ਮੈਂ ਉਹਨਾਂ ਦਾ, ਮੈਨੂੰ ਗਾਣਾ ਬੜਾ ਪਿਆਰਾ ਲੱਗਦਾ ਇੱਕ ਮ, ਕਾਰ ਰੀਬਣਾ ਵਾਲੀ, ਬੜੀ ਮਕਬੂਲ ਹੋਈ ਸੀ ਬਾਈ ਟੇਪ ਉਹ।
ਹਾਂਜੀ ਹਾਂਜੀ।
ਤੇ ਜਦੋਂ ਚੱਲੀ ਸੀ ਨਾ, ਮੇਰਾ ਖਿਆਲ ਆ ਵੀ ਉਹਦੀ ਕਾਪੀ ਕਰ ਕਰਕੇ ਵਿਕਦੀ ਰਹੀਆਂ ਨੇ ਟੇਪਾਂ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਸ਼ਾਇਦ ਕੰਪਨੀ ਨੂੰ ਜੇ ਦਸ ਲੱਖ ਦੀ ਕਮਾਈ ਹੋਣੀ ਸੀ ਤਾਂ ਮੇਰੇ ਖਿਆਲ ਵੀ ਉਦੋਂ ਪੰਜਾਹ ਲੱਖ ਦੀ ਕਮਾਈ ਹੋ ਗਈ ਹੋਊ ਬਈ ਉਸ ਟੇਪ ਦੇ ਨਾਲ।
ਹਾਂਜੀ, ਹਾਂਜੀ।
ਤੇ ਇੰਨੀ ਕੀ ਜ਼ਿਆਦਾ ਉਹ ਟੇਪ ਵਿਕੀ ਸੀ, ਉਹਦੀ ਕਾਪੀਆਂ ਵੀ ਕਰ ਕਰਕੇ ਵਿਕੀਆਂ ਸੀ। ਤੇ ਉਹ ਗਾਣਾ ਬਾਈ ਮੈਂ ਕਹਿੰਦਾ ਜੇ ਕਰ ਦੋ ਇੱਕ ਵਾਰੀ ਪੇਸ਼ ਨਾ, ਤੇ ਸਾਡੇ ਦਰਸ਼ਕ ਵੀ ਮੇਰੇ ਖਿਆਲ ਵੀ ਉਡੀਕਦੇ ਨੇ।
ਹਾਂਜੀ, ਹਾਂਜੀ,
ਹਾਂਜੀ ਹਾਂ, ਜ਼ਰੂਰ ਸੁਣਾਓ ਬਾਈ ਸਾਨੂੰ ਇੱਕ ਵਾਰੀ ਉਹ ਗਾਣਾ।
ਕੀ ਗੱਲ ਦੱਸਾਂ ਦਿਲ ਕਰਦਾ ਨਹੀਂ, ਪਰ ਦੱਸੇ ਬਿਨਾਂ ਵੀ ਸਰਦਾ ਨਹੀਂ। ਮੇਰੇ ਵਿਆਹ ਦੇ ਦੇ ਕੇ ਦਿਨ ਉੱਠ ਗਈ ਮੇਰੀ ਭੈਣ ਵਿਚੋਲਣ ਕਾਲੀ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਣਾ ਵਾਲੀ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਣਾ ਵਾਲੀ। ਕਰ ਸਬਰ ਸਬੂਰੀ ਬੈਲੀ ਤੂੰ, ਚੱਲ ਉਹ ਜਾਣੇ ਹੀ ਕਹਿ ਲਈ ਤੂੰ। ਕਰ ਸਬਰ ਸਬੂਰੀ ਬੈਲੀ ਤੂੰ, ਚੱਲ ਉਹ ਜਾਣੇ ਹੀ ਕਹਿ ਲਈ ਤੂੰ। ਗੱਲ ਸੁਣ ਬਿਕਰ ਮਹਾਰਾਜ ਦਿਆ, ਗੱਲ ਸੁਣ ਬਿਕਰ ਮਹਾਰਾਜ ਦਿਆ, ਏ ਘੜੀ ਜਾਣੀ ਨੀ ਟਾਲੀ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਣਾ ਵਾਲੀ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਣਾ ਵਾਲੀ।